ਇਹ ਸ਼ਿੱਖੀ ਫਤਿਹ ਅਮਿੱਤਰ ਪਾਵਨ ਇਤਿਹਾਸਕ ਸਥਾਨ ਗੁਰਦੁਆਰਾ ਸ਼੍ਰੀ ਚਰਨ ਕਮਨ ਸਹਿ ਮਾਛੀਵਾੜਾ ਸਹਿ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜੀ ਦੇ ਮਾਛੀਵਾੜਾ ਸਹਿ ਆਉਣ ਦੀ ਸਾਲਾਨਾ ਯਾਦ ਨੂੰ ਸਮਰਪਿਤ ਹੁੰਦਿਆ ਹੋਇਆ ਪੰਜ ਪਿਆਰਿਆਂ ਦੀ ਜੋਗ ਅਗਵਾਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਸੁੰਦਰ ਸਰੂਪ ਨਗਰ ਕੀਰਤਨ ਸਜਾਏ ਜਾ ਰਹੇ ਹਨ ਆ ਕੇ ਗੁਰੂ ਮਹਾਰਾਜ ਸਤਗੁਰੂ ਜੀ ਦੇ ਜੋ ਚਰਨਾਂ ਦਾ ਸਫਰ ਹੈ ਪਦਮਾਂ ਦਾ ਸਫਰ ਹੈ ਉਸ ਨੂੰ ਹਰ ਸਾਲ ਤਾਜ਼ਾ ਕੀਤਾ ਜਾਂਦਾ ਹੈ ਇਹ ਪਾਵਨ ਪਵਿੱਤਰ ਨਗਰ ਕੀਰਤਨ ਇਸ ਇਤਿਹਾਸਕ ਸਥਾਨ ਤੋਂ ਗੁਰਦੁਆਰਾ ਚੁਬਾਰਾ ਸਾਹਿਬ ਗੁਰਦੁਆਰਾ ਪਾਈਗਾਨੀ ਖਾਨ ਅਬੀ ਖਾਨ ਗੁਰਦੁਆਰਾ ਕਿਰਪਾਨਪੇਟ ਅਤੇ ਗੁਰਦੁਆਰਾ ਸਿੰਘ ਸਭਾ ਗੁਰਦੁਆਰਾ ਭਗਤਰਬਦਾਸ ਸਾਹਿਬ ਜੀ ਇਹਨਾਂ ਸਾਰੇ ਸਥਾਨਾਂ ਤੋਂ ਹੁੰਦੇ ਹੋਏ ਸ਼ਾਮ ਨੂੰ ਇੱਥੇ ਵਾਪਸੀ ਹੈ ਆਓ ਸੋਹਣੇ ਸੁੰਦਰ ਨਗਰ ਕੀਰਤਨ ਦੇ ਦਰਸ਼ਨ ਦੇਦਾਰ ਪ੍ਰਾਪਤ ਕਰਿਏ ਅਗਲੇ ਪ੍ਰਕਰਨ ਵਿੱਚ ਇਤਿਹਾਸ ਵਿਚਾਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ਼ਹੀਦੀ ਸਭਾ ਦਾ ਮਾਛੋੜਾ ਸਾਹਿਬ ਦਾ ਆਖਰੀ ਦੇਣਾ ਨਗਰ ਕੀਰਤਨ ਦੀ ਆਰੰਭ ਤਾਂ ਇੱਥੋਂ ਹੋਈ ਆ ਸੋ ਇਹ ਸੋਗਮਈ ਦਿਨ ਜਿਹੜਾ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਉਹਦੇ ਵਿੱਚ ਬੜੇ ਸੋਗਮਈ ਦਿਨ ਹੁੰਦੇ ਆ ਸਮੂਹ ਸੰਗਤ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਵੀ ਇੱਥੇ ਆਉਂਦੀ ਆ ਤੇ ਉਸ ਧਰਤੀ ਨੂੰ ਨਮਸਕਾਰ ਕਰਨ ਆਉਂਦੀ ਹੈ ਜਿਹੜੀ ਇੱਕ ਇੱਕ ਜੇ ਮੈਂ ਕਹਾ ਦੁਨੀਆ ਤੇ ਧਰਤੀ ਆ ਜਿੱਥੇ ਬਾਜਾ ਵਾਲੇ ਪਾਸ਼ਾ ਦਸਵੇਂ ਪਾਸ਼ਾ ਦਾ ਪੂਰਾ ਸ਼ਰੀਰ ਇਸ ਧਰਤੀ ਨੂੰ ਲੱਗਿਆ ਬਾਕੀ ਜੇ ਉਹ ਕਿਤੇ ਵੀ ਗਏ ਨੇ ਚਾਰਨਸ਼ੋ ਪ੍ਰਾਪਤ ਧਰਤੀਆਂ ਤੁਹਾਨੂੰ ਦੁਨੀਆ ਤੇ ਕਈ ਮਿਲਣਗੀਆਂ ਪਰ ਕੇਵਲ ਮਾਛੜਾ ਸਾਹਿਬ ਦੀ ਇੱਕ ਪਵਿੱਤਰ ਧਰਤੀ ਹੈ ਜਿਹੇਹੀ ਆ ਜਿੱਥੇ ਗੁਰੂ ਮਹਾਰਾ ਜੀ ਆ ਕੇ ਵਿਸ਼ਰਾਮ ਕੀਤਾ ਥੱਲੇ ਇਸ ਧਰਤੀ ਦੇ ਉੱਤੇ ਪਏ ਨੇ ਸੋ ਬੜੇ ਭਾਗਾ ਵਾਲੇ ਨੇ ਸੱਜਣ ਜਿਹੜੇ ਅੱਜ ਦੇ ਦਿਨ ਇਸ ਦਿਹਾੜੇ ਤੇ ਆ ਕੇ ਆਪ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਨੇ ਤਾਂ ਕਿ ਆਪਣੇ ਇਤਿਹਾਸ ਨਾਲ ਜੁੜੀਏ ਆਪਣੇ ਗੁਰੂਆਂ ਨਾਲ ਜੁੜੀਏ ਬਾਣੀ ਨਾਲ ਜੁੜੀਏ ਸੋ ਉਹੀ ਸੰਦੇਸ਼ ਸਾਰੀ ਸਮੂਹ ਸੰਗਤ ਨੂੰ ਕਿ ਜਿਹੜੇ ਇਹ ਦਿਨ ਨੇ ਆਪਾਂ ਆਪਣੇ ਪਰਿਵਾਰਾਂ ਨੂੰ ਲੈ ਕੇ ਇਹਨਾਂ ਧਾਰਮਿਕ ਸਥਾਨਾਂ ਤੇ ਆਈਏ ਦਰਸ਼ਨ ਕਰਾਈਏ ਤਾਂ ਕਿ ਅਸੀਂ ਆਪਣੇ ਇਤਿਹਾਸ ਨਾਲ ਆਪਣੇ ਗੁਰੂ ਨਾਲ ਜੁੜ ਸਕੀਏ ਅੱਜ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਕਾਮੀ ਸਾਹਿਬ ਆ ਕੇ ਨਗਰ ਕੀਰਤਨ ਦੇ ਆਰੰਭਤਾ ਕਰਕੇ ਗਏ ਨੇ ਸੋ ਕਿਉਂਕਿ ਇਹ ਦਿਨ ਜਿਹੜੇ ਨੇ ਇਹ ਸਾਰੀ ਸਮੂਹ ਸੰਗਤ ਜਿੱਥੇ ਵੀ ਦੁਨੀਆ 'ਚ ਬੈਠੀ ਆ ਉਹ ਅੱਜ ਦੇ ਦਿਨ ਹਮੇਸ਼ਾ ਹੀ ਸਾਦਾ ਪਹਰਾਵਾ ਸਾਦਾ ਖਾਣ ਪੀਣ ਅਤੇ ਗੁਰੂ ਮਹਾਰਾਜ ਦੀ ਤੇ ਸਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਯਾਦ ਕਰਦੀ ਆ ਸੋ ਸਮੂਹ ਸੰਗਤ ਦੇ ਚਰਨਾਂ 'ਚ ਬੇਨਤੀ ਆ ਵੀ ਆਓ ਆ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ